ਕਿਸਾਨ ਅੰਦੋਲਨ ਦੇ ਵਿੱਚ ਮੌਜੂਦ ਹਾਂ ਸ਼ੰਭੂ ਬਾਰਡਰ ਤੇ। ਅੱਜ 10ਵਾਂ ਦਿਨ ਹੈ ਤੇ ਨੌਜਵਾਨਾਂ ਦੇ ਵਿੱਚ ਕਿਸਾਨੀ ਪ੍ਰਤੀ ਜਜ਼ਬਾ ਪੂਰਾ ਵੇਖਿਆ ਜਾ ਰਿਹਾ ਹੈ। ਅਸੀਂ ਤੁਹਾਡੇ ਨਾਲ ਇੱਕ ਨੌਜਵਾਨ ਦੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਸਨੇ ਪਿਛਲੇ ਅੰਦੋਲਨ ਦੇ ਵਿੱਚ ਆਪਣੇ ਪਿਤਾ ਨੂੰ ਗਵਾਇਆ ਹੈ, ਪਰ ਫਿਰ ਵੀ ਉਹ ਇਸ ਸਮੇਂ ਕਿਸਾਨੀ ਦੇ ਲਈ, ਆਪਣੇ ਹੱਕਾਂ ਦੇ ਲਈ ਇਸ ਕਿਸਾਨ ਅੰਦੋਲਨ ਦੇ ਵਿੱਚ ਪਹੁੰਚੇ ਨੇ, ਡਟੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਇਕੱਲੇ ਬਾਈਕ ਤੇ ਆਏ ਨੇ, ਘਰ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਦਰ ਘਰ ਇਕੱਲੇ ਨੇ, ਉਹਨਾਂ ਦੇ ਇੱਕ ਬ੍ਰਦਰ ਨੇ, ਉਹ ਘਰ ਇਕੱਲੇ ਨੇ ਤੇ ਉਹ ਆਪਣਾ ਇੱਥੇ ਕਿਸਾਨੀ ਮੋਰਚੇ ਦੇ ਵਿੱਚ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ ਤੇ ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਪਿੰਡ ਢੰਡੇ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹਾਂ।
ਸਰ, ਜਿਵੇਂ ਅਸੀਂ ਗੱਲਬਾਤ ਕਰ ਰਹੇ ਸੀ, ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਸਾਹਿਬ ਦੀ ਪਿਛਲੇ ਅੰਦੋਲਨ ਦੇ ਵਿੱਚ ਡੈਥ ਹੋ ਗਈ ਸੀ। ਕੀ ਹੋਇਆ ਸੀ ਉਹਨਾਂ ਦੇ ਨਾਲ? ਕਿੰਨੀ ਦੇਰ ਉਹ ਉੱਥੇ ਦਿੱਲੀ ਮੋਰਚੇ ਤੇ ਡਟੇ ਰਹੇ ਸੀ?
ਹਾਂਜੀ, ਪਿਛਲਾ ਅੰਦੋਲਨ ਚੱਲਿਆ ਸੀ, ਤਕਰੀਬਨ 13 ਮਹੀਨੇ ਚੱਲਿਆ ਜੀ। ਉਸ ਦੌਰਾਨ 10-12 ਦਿਨ ਉੱਥੇ ਰਹਿੰਦੇ ਨੇ ਸ਼ੰਭੂ ਬਾਰਡਰ 'ਤੇ ਅਤੇ ਬਿਮਾਰ ਹੋ ਜਾਂਦੇ ਨੇ ਅਚਾਨਕ, ਬਹੁਤ ਜ਼ਿਆਦਾ ਚੈਸਟ ਇਨਫੈਕਸ਼ਨ ਹੋ ਜਾਂਦੀ ਆ ਅਤੇ ਫਿਰ ਜਦੋਂ ਸਮਰਾਲੇ ਵਾਲੇ ਰੈਫਰ ਕਰਦੇ ਨੇ 32 ਸੈਕਟਰ ਚੰਡੀਗੜ੍ਹ, ਤਾਂ ਉਹ ਮੋਰਿੰਡੇ ਦੇ ਵਿੱਚ ਮੇਰੇ ਹੱਥਾਂ ਦੇ ਵਿੱਚ ਤੜਫ ਕੇ ਪੂਰੇ ਹੋ ਜਾਂਦੇ ਨੇ ਜੀ। ਬਹੁਤ ਦੁੱਖਦਾਈ ਦੌਰ ਸੀ। ਮੈਂ ਕਦੇ ਕਿਸੇ ਦਾ ਹੀ ਪਿਓ ਜਾਂ ਕਿਸੇ ਦੀ ਮਾਂ ਨਾ ਜਾਵੇ ਜੱਗ ਤੋਂ, ਬਾਅਦ 'ਚੋਂ ਬਹੁਤ ਦੁੱਖ ਹੁੰਦਾ ਮਨ ਨੂੰ। ਹਾਂਜੀ।
ਸਰ, ਤੁਸੀਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਅੱਖੀ ਉਸ ਅੰਦੋਲਨ ਦੇ ਵਿੱਚ ਆਪਣੇ ਜਾਂਦੇ ਵੇਖਿਆ ਹੈ। ਆਪਣਿਆਂ ਨੂੰ ਖੋਣਾ ਬਹੁਤ ਵੱਡੀ ਗੱਲ ਹੁੰਦੀ ਹੈ, ਪਰ ਫਿਰ ਵੀ ਤੁਸੀਂ ਕਿਸਾਨੀ ਦੇ ਪ੍ਰਤੀ ਇਸ ਤੁਹਾਡਾ ਜਜ਼ਬਾ ਵੇਖ ਰਹੇ ਹਾਂ ਕਿ ਤੁਸੀਂ ਵਾਪਸ ਆਏ ਹੋ, ਮੁੜ ਇਸ ਅੰਦੋਲਨ ਤੇ ਆਏ ਹੋ। ਇੱਕ ਤਾਂ ਉਹ ਯਾਦਾਂ ਤਾਜ਼ਾ ਹੁੰਦੀਆਂ ਨੇ ਸਾਡੀਆਂ, ਦੂਸਰਾ ਇਸ ਅੰਦੋਲਨ ਦੇ ਵਿੱਚ ਵੀ ਕਾਫੀ ਵਾਰ ਕੁਝ ਨੌਜਵਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਸਾਡੇ ਬਜ਼ੁਰਗ ਕਿਸਾਨ ਨੇ ਉਹ ਇੱਥੇ ਬੈਠੇ ਹੋਏ ਨੇ ਤੇ ਉਹਨਾਂ ਨੂੰ ਵੇਖ ਕੇ ਵੀ ਕਾਫੀ ਤੁਹਾਨੂੰ ਮਹਿਸੂਸ ਹੋ ਰਿਹਾ ਹੋਏਗਾ। ਉਹ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਕੀ ਫਰਕ ਨਜ਼ਰ ਆ ਰਿਹਾ ਤੁਹਾਨੂੰ?
ਹਾਂਜੀ, ਅੰਦੋਲਨ ਦੇਖੋ ਆਪਣੇ ਹੱਕਾਂ ਲਈ ਲੜਿਆ ਜਾਂਦਾ, ਆਪਣੀਆਂ ਮੰਗਾਂ ਲਈ ਲੜਿਆ ਜਾਂਦਾ। ਉਸ ਅੰਦੋਲਨ ਦੌਰਾਨ ਤਿੰਨ ਜਿਹੜੇ ਬਲੈਕ ਕਾਨੂੰਨ ਸੀ ਉਹ ਰੱਦ ਹੋਏ ਨੇ। ਉਹ ਤੋਂ ਬਾਅਦ ਜਿਹੜੀ MSP ਦੀ ਇਹਨਾਂ ਨੇ ਕਿਹਾ ਸੀ ਕਿ ਜਿਹੜੀ MSP ਅਸੀਂ 6 ਮਹੀਨਿਆਂ ਦੇ ਵਿੱਚ ਕਮੇਟੀ ਬਣਾ ਕੇ ਅਸੀਂ ਲਾਗੂ ਕਰਾਂਗੇ, ਉਦੋਂ ਉਹਨਾਂ ਨੇ ਮੰਨਿਆ ਸੀ, ਲਿਖ ਕੇ ਦਿੱਤਾ ਸੀ, ਪਰ ਉਹ 2 ਸਾਲ ਹੋ ਗਏ ਅੱਜ ਤੱਕ ਲਾਗੂ ਨਹੀਂ ਹੋਈ। ਫਿਰ ਉਹੀ ਜੰਗ ਦੁਬਾਰਾ ਆ ਗਈ। ਦਿੱਲੀ ਦੇ ਜਿਹੜੇ ਕੇਸ ਨੇ ਨੌਜਵਾਨਾਂ ਤੇ ਅੱਜ ਤੱਕ ਪਏ ਹੋਏ ਨੇ, ਉਹ ਤਰੀਕਾਂ ਭੁਗਤਣ ਜਾਂਦੇ ਨੇ ਤੇ ਆਪਣੇ ਬਹੁਤ ਜ਼ਿਆਦਾ ਜਿਹੜੇ ਹੁਣ ਘਾਣ ਹੋ ਰਹੇ ਆ ਨੌਜਵਾਨੀ ਦਾ। ਕੱਲ੍ਹ ਖਨੌਰੀ ਦੇਖਿਆ ਤੁਸੀਂ ਕਿਵੇਂ ਨੌਜਵਾਨਾਂ ਦੇ ਸ਼ਰੇਆਮ ਜਿਹੜੇ ਰੀਅਲ ਫਾਇਰ ਨੇ ਉਹ ਹੋਏ ਨੇ ਜੀ, ਅਸਲੀ ਗੋਲੀਆਂ ਦੇ, ਤੇ ਇੱਕ ਮੁੰਡੇ ਦੇ ਸਿਰ 'ਚ ਗੋਲੀ ਮਾਰੀ, ਉਹ ਮਰ ਗਿਆ, 21 ਸਾਲ ਦਾ ਜੀ, ਤਿੰਨ ਭੈਣਾਂ ਦਾ ਇਕੱਲਾ ਭਾਈ ਆ, ਉਹ ਬਹੁਤ ਘੱਟ ਜ਼ਮੀਨ ਸੀ ਉਹਦੇ ਕੋਲ ਵੀ। ਤੇ ਇੱਥੇ ਵੀ ਤੁਸੀਂ ਦੇਖਿਆ ਹੋਣਾ ਕੱਲ੍ਹ ਕੀ ਮਾਹੌਲ ਹੋ ਗਿਆ ਸੀ। ਬਹੁਤ ਹੀ ਜ਼ਿਆਦਾ ਮਤਲਬ ਜਿਹੜੀ ਸਰਕਾਰ ਆ ਕਤਲੇਆਮ ਕਰਨ ਲੱਗ ਗਈ ਇੱਕ ਕਿਸਮ ਦਾ ਹੀ। ਦੇਖੋ, ਇੱਕ ਲੋਕਤੰਤਰ ਦੇਸ਼ ਆ ਸਾਡਾ, ਅਸੀਂ ਕਿਤੇ ਵੀ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ ਹਾਂ, ਸ਼ਾਂਤਮਈ ਧਰਨਾ ਲਾ ਸਕਦੇ ਹਾਂ, ਪਰ ਜਿਹੜੀ ਸਰਕਾਰ ਆ ਇਹਨਾਂ ਨੇ ਸਾਡਾ ਰਾਹ ਰੋਕਿਆ। ਅਸੀਂ ਤਾਂ ਕਿਸੇ ਦਾ ਰਾਹ ਰੋਕਿਆ ਨਹੀਂ, ਅਸੀਂ ਤਾਂ ਦਿੱਲੀ ਜਾ ਕੇ ਬਹਿਣਾ ਚਾਹੁੰਦੇ ਹਾਂ ਜੀ। ਪਹਿਲੀ ਗੱਲ, ਅਸੀਂ ਕਿਸੇ ਘਰੋਂ ਨਿਕਲ ਕੇ ਕਿਤੇ ਨਹੀਂ ਧਰਨਾ ਲਾਉਣ ਦੇ ਹੱਕ 'ਚ, ਕਿਉਂਕਿ ਇਹ ਸਰਕਾਰ ਜਿਹੜੀ ਨੀਤੀਆਂ ਲਿਆ ਰਹੀ ਆ ਬਹੁਤ ਮਾਰੂ ਨੀਤੀਆਂ ਨੇ। ਸਰਕਾਰ ਨੂੰ ਚਾਹੀਦਾ ਕਿ ਇਹ ਲਾਗੂ ਕਰਨ, ਮੰਨਣ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ, ਤਾਂ ਜੋ ਅਸੀਂ ਸ਼ਾਂਤਮਈ ਘਰਾਂ ਨੂੰ ਵਾਪਸ ਚਲੇ ਜਾਈਏ।
ਸਰ, ਜਿਵੇਂ ਤੁਹਾਡੇ ਫਾਦਰ ਸਾਹਿਬ ਦੀ ਪਿਛਲੇ ਅੰਦੋਲਨ ਦੇ ਵਿੱਚ ਡੈਥ ਹੋਈ ਸੀ, ਤੁਸੀਂ ਆਪਣੇ ਪਿਤਾ ਨੂੰ ਗਵਾਇਆ, ਬਾਅਦ ਦੇ ਵਿੱਚ ਹੁਣ ਇੱਥੇ ਵੀ ਮਾਹੌਲ ਕਾਫੀ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ ਬੀਤੇ ਦਿਨਾਂ ਦੇ ਵਿੱਚ। ਡਰ ਲੱਗਦਾ ਥੋੜਾ, ਪਰਿਵਾਰ ਨੂੰ ਵੀ ਥੋੜਾ ਡਰ ਹੋਏਗਾ, ਕਿਉਂਕਿ ਇੱਕ ਆਪਣੇ ਪਰਿਵਾਰਕ ਜੀਅ ਨੂੰ ਗਵਾ ਚੁੱਕੇ ਨੇ ਤੇ ਤੁਸੀਂ ਕੱਲ ਪਰਿਵਾਰ ਦੇ ਬੇਟੇ ਹੋ, ਤੁਸੀਂ ਇੱਥੇ ਆਏ ਹੋਏ ਹੋ ਤੇ ਪਰਿਵਾਰ ਦੇ ਵਿੱਚ ਪਿੱਛੇ ਕਿਵੇਂ ਦਾ ਮਾਹੌਲ ਹੈ, ਉਹਨਾਂ ਦੇ ਵੱਲੋਂ ਕੀ ਕੁਝ ਕੁਝ ਗੱਲਬਾਤ ਹੋ ਰਹੀ ਹੈ ਤੁਹਾਡੇ ਨਾਲ?
ਹਾਂਜੀ, ਰੋਜ਼ ਗੱਲਬਾਤ ਹੁੰਦੀ ਹੁੰਦੀ ਆ। ਮਾਤਾ ਮੇਰੀ ਬਿਮਾਰ ਆ ਜੀ ਅਤੇ ਦਵਾਈਆਂ ਚੱਲਦੀਆਂ ਉਹਨਾਂ ਦੀਆਂ, ਅਤੇ ਹਰੇਕ ਨੂੰ ਫਿਕਰ ਹੁੰਦਾ ਜੀ ਆਪਣੇ ਧੀ ਪੁੱਤ ਦਾ ਅਤੇ ਆਪਣੇ ਬਜ਼ੁਰਗਾਂ ਦਾ ਫਿਕਰ ਹੁੰਦਾ। ਪਰ ਜਿਹੜੀ ਸਾਡੀ ਕੌਮ ਆ, ਇਹ ਸਾਡੇ ਸਿੰਘ ਸੂਰਮੇ ਨੇ ਸਾਡੇ ਸ਼ਹਾਦਤਾਂ ਦਿੱਤੀਆਂ ਨੇ। ਸਾਡੇ ਛੋਟੇ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਹੁਤ ਨਿੱਕੀ ਉਮਰ ਦੇ ਵਿੱਚ ਉਹਨਾਂ ਦੀ ਸਾਡੇ ਲਈ ਉਹ ਪ੍ਰੇਰਣਾ ਸਰੋਤ ਨੇ। ਉਹ ਸਾਨੂੰ ਸ਼ਹੀਦੀਆਂ ਜਾਂ ਅੱਗੇ ਵਧਣਾ, ਸਾਡੇ ਹੱਕਾਂ ਲਈ ਲੜਨਾ, ਮਰਨਾ ਉਹ ਸਿਖਾਉਂਦੇ ਨੇ। ਸਾਡੇ ਜਿੰਨੇ ਵੀ ਸਿੰਘ ਸੂਰਮੇ ਨੇ ਉਹ ਸਾਨੂੰ ਸਿਖਾਉਂਦੇ ਨੇ। ਇਸ ਕਰਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇਖ ਲਓ ਤੁਸੀਂ, ਉਹਨਾਂ ਨੇ ਸਾਰਾ ਪਰਿਵਾਰ ਸਾਰੇ ਕੌਮ ਲਈ ਵਾਰਿਆ ਹੈ ਨਾ ਜੀ, ਸਾਰੇ ਲੋਕਾਂ ਲਈ ਵਾਰਿਆ। ਇਸ ਕਰਕੇ ਉਹ ਸਾਨੂੰ ਸਿਖਾਉਂਦੇ ਨੇ। ਅਸੀਂ ਪਿੱਛੇ ਤਾਂ ਮੁੜਦੇ ਨਹੀਂ ਹੈਗੇ, ਅਸੀਂ ਵੀ ਪੂਰਾ ਡਟ ਕੇ ਖੜ੍ਹੇ ਆ, ਮੂਹਰੇ ਹੋ ਕੇ ਲੜਾਂਗੇ। ਇਹ ਸਾਡੇ ਸਾਰੇ ਪਰਿਵਾਰ ਨੇ, ਸਾਡੇ ਪੰਜਾਬ ਆ, ਸਾਡੀ ਕਿਸਾਨੀ ਆ। ਇਸ ਕਰਕੇ ਅਸੀਂ ਕੋਈ ਮਤਲਬ ਸਾਨੂੰ ਮੇਰੇ ਮਨ 'ਚ ਤਾਂ ਹੈਗਾ ਨਹੀਂ ਕਿ ਮਰਨਾ ਤਾਂ ਇੱਕ ਦਿਨ ਸਭ ਨੇ ਆ ਜੀ, ਹੈ ਨਾ ਜੀ। ਘਰੇ ਵੀ ਮਰ ਜਾਂਦਾ ਬੰਦਾ ਕੋਈ ਬਿਮਾਰੀ ਨਾਲ, ਕੋਈ ਐਕਸੀਡੈਂਟ 'ਚ ਵੀ ਮਰ ਜਾਂਦਾ, ਅਤੇ ਜਿਹੜੇ ਆਪਣੇ ਲੋਕਾਂ ਲਈ ਮਰਦੇ ਨੇ ਉਹ ਬਹੁਤ ਅਮਰ ਹੋ ਜਾਂਦੇ ਨੇ ਅਤੇ ਯਾਦ ਰੱਖੇ ਜਾਂਦੇ ਨੇ ਰਹਿੰਦੀ ਦੁਨੀਆ ਤੱਕ ਹੀ।
ਸਰ, ਤੁਹਾਡੇ ਕੋਲ ਆਪਣੀ ਕਿੰਨੀ ਜ਼ਮੀਨ ਹੈ ਜਿਸ ਦੇ ਉੱਪਰ ਕਰਜ਼ਾ, ਕੋਈ ਕਰਜ਼ਾ ਵੀ ਹੈ ਤੁਹਾਡੇ ਉੱਪਰ, ਪਰਿਵਾਰ ਦੇ ਉੱਪਰ?
ਨਹੀਂ, ਕਰਜ਼ਾ ਤਾਂ ਹੈ ਨਹੀਂ। ਅਸੀਂ ਚਲੋ ਹਾਲਾਤ ਸਾਡੇ ਬਹੁਤ, ਅਸੀਂ ਹੱਥ ਘੁੱਟ ਕੇ ਸਾਰੇ ਹਮੇਸ਼ਾ, ਪਰ ਸਾਡੀ ਜਿਹੜੀ ਜ਼ਮੀਨ ਆ, ਮੇਰੇ ਬਾਪੂ ਉਹਨਾਂ ਕੋਲ 2 ਕਨਾਲਾਂ ਸੀ, ਹੁਣ ਦੋ ਭਾਈ ਆ, ਸਾਡੇ ਕੋਲ ਇੱਕ ਇੱਕ ਕਨਾਲ ਆਉਂਦੀ ਆ, ਮੇਰੇ ਹਿੱਸੇ ਇੱਕ ਕਨਾਲ ਆਉਂਦੀ ਆ। ਵੈਸੇ ਇਹੀ ਗੱਲ ਆ ਜੀ, ਜਿਹੜੀ ਆਪਣੇ ਅਣਖ ਦੀ ਲੜਾਈ ਆ, ਆਪਣੇ ਲੋਕਾਂ ਨਾਲ ਪਿਆਰ ਆ, ਇਹ ਚੀਜ਼ ਸਾਨੂੰ ਸਿਖਾਉਂਦਾ ਅੱਗੇ ਹੋ ਕੇ ਲੜਨਾ। ਇਸ ਕਰਕੇ ਅਸੀਂ ਨਾਲ ਖੜ੍ਹੇ ਹਾਂ ਸਭ ਦੇ, ਅਤੇ ਹਰੇਕ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਕਿ ਤੁਸੀਂ ਆਪਣੇ ਦੇਖੋ ਕਿੰਨਾ ਘਾਣ ਕਰ ਰਹੇ ਨੇ ਨੌਜਵਾਨੀ ਦਾ, ਕਿੰਨੇ ਬਜ਼ੁਰਗਾਂ ਦੇ ਇੱਥੇ ਘਾਣ ਹੋਇਆ, ਕਿੰਨੇ ਜ਼ਖਮੀ ਹੋਏ ਨੇ। ਤਕਰੀਬਨ ਹੀ 13 ਫਰਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਖਿਆਲ 'ਚ ਹੀ 400-500 ਬੰਦਾ ਬਜ਼ੁਰਗ ਨੌਜਵਾਨ ਜ਼ਖਮੀ ਹੋ ਗਏ, ਤਕਰੀਬਨ ਹੀ 4-5 ਦੀ ਮੌਤ ਹੋ ਜਾਂਦੀ ਆ। ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਇਕੱਠੇ ਹੋ ਜਾਓ, ਇਕੱਠੇ ਹੋ ਕੇ ਹੰਬਲਾ ਮਾਰੋ। ਤੁਸੀਂ ਆਏਂ ਨਾ ਸੋਚੋ ਕਿ ਭਾਈ ਇਹ ਉਹ ਜਥੇਬੰਦੀਆਂ ਦੇ ਆ। ਹੁਣ ਜਥੇਬੰਦੀਆਂ ਤਾਂ ਮੇਰੀ ਵੀ ਕੋਈ ਹੋਰ ਆ ਜਿਹੜੀ ਉਹ ਉੱਥੇ ਬੈਠੀਆਂ ਨੇ ਪੰਜਾਬ 'ਚ, ਪਰ ਮੈਂ ਤਾਂ ਉਹ ਚੀਜ਼ ਸਾਰੀ ਭੁਲਾ ਕੇ ਆਇਆ ਹੀ, ਕਿਉਂਕਿ ਇਹ ਸਾਰੀ ਕੌਮ ਦੀ ਲੜਾਈ ਆ, ਸਾਰਿਆਂ ਦੀ ਇਨਸਾਨੀਅਤ ਦੀ ਲੜਾਈ ਆ ਸਭ ਤੋਂ ਵੱਡੀ। ਇਸ ਕਰਕੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਆਪਣੇ ਮਤਭੇਦ ਨੇ ਜਿਹੜੇ ਉਹ ਭੁੱਲ ਜਾਵੋ ਅਤੇ ਆਪਣੇ ਲੋਕਾਂ ਨਾਲ, ਆਪਣੇ ਨੌਜਵਾਨ ਬਜ਼ੁਰਗਾਂ ਨਾਲ ਖੜੋ।
ਸਰ, ਜੇ ਆਪਾਂ ਗੱਲ ਕਰੀਏ ਤਾਂ ਬੀਤੇ ਦਿਨੀ ਜਦੋਂ ਦਿੱਲੀ ਕੂਚ ਦਾ ਐਲਾਨ ਹੋਇਆ ਸੀਗਾ, ਨੌਜਵਾਨਾਂ ਦੇ ਵਿੱਚ ਕਾਫੀ ਜੋਸ਼ ਸੀਗਾ ਕੱਲ ਦੇ ਵਿੱਚ, ਪਰ ਹੁਣ ਤੁਹਾਨੂੰ ਲੱਗਦਾ ਕਿ ਨੌਜਵਾਨਾਂ ਦੇ ਵਿੱਚ ਥੋੜਾ ਜਿਹਾ ਕਿਤੇ ਨਾ ਕਿਤੇ ਨਿਰਾਸ਼ਾ ਹੈ ਕਿ ਕੱਲ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਸਾਨੂੰ ਹਰਿਆਣਾ ਪ੍ਰਸ਼ਾਸਨ ਨੇ ਲਗਾਤਾਰ ਗੋਲੇ ਦਾਗੇ, ਫਿਰ ਆਗੂਆਂ ਨੂੰ ਵੀ ਫੈਸਲਾ ਲੈਣਾ ਪਿਆ ਬਾਅਦ ਦੇ ਵਿੱਚ ਕਿ ਨਹੀਂ, ਆਪਾਂ 2 ਦਿਨ ਰੁਕਦੇ ਹਾਂ ਕਿਉਂਕਿ ਕੈਜੁਅਲਟੀਜ਼ ਹੋ ਰਹੀਆਂ ਨੇ ਤੇ ਸਾਡੇ ਇੱਥੇ ਕਿਸਾਨਾਂ ਨੂੰ ਵੀ ਦਿੱਕਤਾਂ ਆ ਰਹੀਆਂ ਨੇ?
ਹਾਂਜੀ, ਦੇਖੋ ਜੀ, ਨੌਜਵਾਨਾਂ 'ਚ ਰੋਸ ਤਾਂ ਜੋਸ਼ ਤਾਂ ਹੁੰਦਾ ਹੀ ਹੁੰਦਾ ਜੀ, ਤੇ ਜਿਹੜਾ ਤੁਸੀਂ ਕਹਿੰਦੇ ਹੋ ਮਤਲਬ ਦੁੱਖ ਆ ਜਾਂ ਅਸੀਂ ਕਿਉਂ ਨਹੀਂ ਅੱਗੇ ਵੱਧ ਸਕੇ, ਕੋਈ ਵੱਡੀ ਗੱਲ ਨਹੀਂ ਹੈਗੀ। ਜਿਹੜੀ ਹਿੰਮਤ ਆ ਉਹ ਸਾਡੇ 'ਚ ਹੈਗੀ ਆ ਜੀ, ਅੱਜ ਵੀ ਅਸੀਂ ਬਰਕਰਾਰ ਰੱਖੀ ਹੋਈ ਆ। ਸੋ ਰਣਨੀਤੀ ਬਹੁਤ ਤਕੜੀ ਬਣਾ ਲਾਂਗੇ ਅਸੀਂ ਕੱਲ੍ਹ ਨੂੰ, ਅੱਗੇ ਬਹੁਤ ਤਕੜੇ ਪੱਧਰ 'ਤੇ ਜਾ ਵੀ ਸਕਦੇ ਆ, ਕੋਈ ਉਹ ਸ਼ੱਕ ਨਹੀਂ ਹੈਗਾ। 2 ਦਿਨ ਹੁਣ ਚਲੋ ਰੈਸਟ ਕਰ ਲੈਂਦੇ ਹਾਂ। ਹਮੇਸ਼ਾ ਸ਼ੁਰੂਆਤ ਤੋਂ ਹੀ ਤੁਸੀਂ ਦੇਖਿਆ ਹੋਣਾ, ਜਦੋਂ ਆਪਣੀ ਫੌਜਾਂ ਦੀ ਜੰਗ ਲੜਦੀ ਆ, ਰਾਤ ਨੂੰ ਤਾਂ ਉਹ ਅਕਸਰ ਰੈਸਟ ਕਰਦੀ ਓ ਕਰਦੀ ਆ ਵੱਡੇ ਵੱਡੇ ਦੇਸ਼ਾਂ ਦੀ ਫੌਜ, ਅਤੇ ਹੋਰ ਵੀ ਕਈ ਕਈ ਦਿਨ ਉਹ ਰੈਸਟ 'ਤੇ ਆਰਾਮ ਕਰ ਲੈਂਦੇ ਨੇ। ਉਵੇਂ ਹੀ ਇਹ ਵੀ ਇੱਕ ਕਿਸਮ ਦੀ ਐਂ ਸਮਝ ਲਓ ਤੁਸੀਂ, ਸਾਡੀ ਤਾਂ ਸ਼ਾਂਤਮਈ ਜੰਗ ਆਈ। ਸੋ ਜਿਹੜੀ ਉਹ ਸਰਕਾਰ ਆ ਉਹ ਗਲਤ ਚੱਲ ਰਹੀ ਆ, ਉਹਨੂੰ ਨਹੀਂ ਚੱਲਣਾ ਚਾਹੀਦਾ ਇੰਨਾ, ਜਿਵੇਂ ਕਿ ਰੀਅਲ ਫਾਇਰ ਕਰਨ ਲੱਗ ਗਏ ਹੈ ਨਾ ਜੀ, ਵੱਡੇ ਬੰਬ ਤੁਸੀਂ ਧਮਾਕੇ ਸੁਣੇ ਹੋਣੇ, ਉਹ ਅੱਥਰੂ ਗੈਸ ਤੋਂ ਕਿੱਡੇ ਡੇਂਜਰ ਧਮਾਕੇ ਨੇ। ਉਹਨਾਂ ਦੇ ਵਿੱਚੋਂ ਇੱਕ ਸਿਲਵਰ ਦਾ ਹੁੰਦਾ ਬੰਬ ਜੀ, ਉਹ ਫਟ ਕੇ ਹਰੇਕ ਦੇ ਲੱਗਦਾ, ਉਹ ਬੰਦੇ ਦਾ ਬਹੁਤ ਇੰਜਰਡ ਕਰਦਾ ਜੀ, ਬਹੁਤ ਜ਼ਖਮੀ ਕਰਦਾ, ਕਿਸੇ ਦੀ ਲੱਤ ਟੁੱਟ ਜਾਂਦੀ ਆ। ਇੱਕ ਮੁੰਡੇ ਦੇ ਇੱਥੇ ਹੀ ਆਪਣੇ 13 ਫਰਵਰੀ ਨੂੰ ਰੀਅਲ ਫਾਇਰ ਵੱਜਿਆ ਹੋਇਆ, ਆਰ ਪਾਰ ਹੋਈ ਆ ਗੋਲੀ ਬਾਂਹ ਦੇ ਵਿੱਚ, ਉਹ ਇੱਥੇ ਦਾਖਲਾ ਰਾਜਪੁਰੇ ਹਸਪੀਟਲ ਗੌਰਮੈਂਟ।
ਸਰ, ਪਿਛਲੇ 13 ਮਹੀਨੇ ਵੀ ਅੰਦੋਲਨ ਚੱਲਿਆ ਸੀਗਾ ਕਾਫੀ, ਜਦੋਂ ਅੰਦੋਲਨ ਚੱਲਦਾ 13 ਮਹੀਨੇ ਚੱਲਿਆ ਸੀ, ਪਰ ਹੁਣ ਕਿਸਾਨ ਜਿਹੜੇ ਨੇ ਮੁੜ ਤੋਂ ਅੰਦੋਲਨ ਤੇ ਬੈਠੇ ਹੋਏ ਨੇ, ਦਿਨ ਰਾਤ ਉਹ ਇੱਥੇ ਕੱਟ ਰਹੇ ਨੇ। ਕੀ ਲੱਗਦਾ ਕਿ ਇਹ ਅੰਦੋਲਨ ਕਿੰਨਾ ਲੰਬਾ ਚੱਲ ਸਕਦਾ ਹੈ, ਕਿੱਦਾਂ ਦੇ ਹਾਲਾਤ ਨੇ ਤੇ ਮੋਦੀ ਸਰਕਾਰ ਨੂੰ ਸੁਨੇਹਾ ਕੀ ਹੈ?
ਦੇਖੋ ਜੀ, ਜਿਹੜਾ ਅੰਦੋਲਨ ਪਿਛਲਾ ਚੱਲਿਆ ਸੀ ਤਕਰੀਬਨ 13 ਮਹੀਨੇ ਚੱਲਿਆ ਸੀ, ਬਹੁਤ ਲੰਮਾ ਸੀ ਹੈ ਨਾ ਜੀ। ਅਤੇ ਅਜੇ ਤਾਂ ਬਹੁਤ ਮੈਨੂੰ ਲੱਗਦਾ ਸਾਨੂੰ 9-10 ਦਿਨ ਹੋਏ ਨੇ ਅੱਜ ਬੈਠਿਆਂ ਨੂੰ, ਅਜੇ ਤਾਂ ਸ਼ੁਰੂਆਤ ਆਈ, ਇਹ ਤਾਂ ਬਹੁਤ ਵੱਡਾ ਬਣਨਾ ਆਉਣ ਵਾਲੇ ਸਮੇਂ 'ਤੇ। ਅਤੇ ਸਰਕਾਰ ਨੂੰ ਤਾਂ ਝੁਕਣਾ ਪੈਣਾ ਹੀ ਆ, ਕਿਉਂਕਿ ਸਭ ਤੋਂ ਵੱਡੀ ਲੋਕਾਂ ਦੀ ਪਾਵਰ ਹੁੰਦੀ ਆ, ਲੋਕਾਂ ਦੀ ਏਕਤਾ ਵੱਡੀ ਪਾਵਰ ਹੁੰਦੀ ਆ। ਲੋਕ ਜ਼ਰੂਰ ਵੱਡੇ ਪੱਧਰ 'ਤੇ ਇਕੱਠੇ ਹੋਏ ਵੀ ਨੇ, ਹੋਣਗੇ ਵੀ। ਜਿਹੜਾ ਖੂਨ ਡੁੱਲਦਾ ਹੁੰਦਾ ਜੀ, ਜਿਵੇਂ ਕੱਲ੍ਹ ਨੌਜਵਾਨ ਦਾ ਖੂਨ ਡੁੱਲਿਆ ਜੀ, ਉਹ ਚੀਜ਼ ਬੇਕਾਰ ਨਹੀਂ ਕਦੇ ਜਾਂਦੀ, ਉਹ ਆਪਣੇ ਲੋਕਾਂ ਨੂੰ ਇਕੱਠੇ ਕਰੂਗੀ ਅਤੇ ਲੜਨਾ ਸਿਖਾਊਗੀ ਬਹੁਤ। ਹੁਣ ਤੁਸੀਂ ਤਿਆਰੀਆਂ ਦੇਖ ਲਓ ਕਿ ਕਿਵੇਂ, ਮਤਲਬ ਪਹਿਲੇ ਦਿਨ ਅਸੀਂ ਨਿਹੱਥੇ ਸੀ ਜਮਾਂ ਹੀ, ਸਾਡੇ ਕੋਲ ਜਮਾਂ ਹੀ ਨਹੀਂ ਤਿਆਰੀ ਸੀ, ਬਹੁਤ ਵਧੀਆ ਲੜੇ ਸੀ ਉਦੋਂ। ਅਤੇ ਕੱਲ੍ਹ ਤੁਸੀਂ ਦੇਖਿਆ ਹੋਣਾ ਕਿਵੇਂ ਸਾਡੇ ਕੋਲ ਮਾਸਕ ਸੀ, ਐਨਕ ਸੀ, ਉਹ ਬਹੁਤ ਜ਼ਿਆਦਾ ਵਧੀਆ ਫਿਲਟਰ ਵੀ ਸੀ, ਕਈਆਂ ਕੋਲ ਬੋਡੀ ਨੂੰ ਕਵਰ ਕਰਨ ਲਈ ਸੂਟ ਪਾਏ ਹੋਏ ਸੀ ਬਹੁਤ ਵਧੀਆ, ਅਤੇ ਹਰੇਕ ਸਹੂਲਤ ਸੀ। ਹੁਣ ਹਰੇਕ ਸਹੂਲਤ ਹੈਗੀ ਵੀ ਆ, ਇਸ ਕਰਕੇ ਜਿਹੜੀ ਰਣਨੀਤੀ ਆ ਉਹਦੇ 'ਚ ਸੁਧਾਰ ਹੋਣ ਲੱਗ ਗਿਆ ਅਤੇ ਸਾਨੂੰ ਉਮੀਦ ਆ ਅਸੀਂ ਛੇਤੀ ਜਿੱਤਾਂਗੇ। ਬਾਕੀ ਸਾਡੇ ਆ ਬਾਈ ਜੀ ਤੁਹਾਨੂੰ ਸਾਰੀ ਜਾਣਕਾਰੀ ਦੱਸ ਦੇਣਗੇ ਜੀ। ਬਾਈ ਜੀ ਦੱਸ ਦਿਓ।
ਤਾਂ ਕਿਸਾਨਾਂ ਪ੍ਰਤੀ ਤੇ ਕਿਸਾਨੀ ਪ੍ਰਤੀ ਇਸ ਨੌਜਵਾਨ ਦੇ ਵਿੱਚ ਜਜ਼ਬਾ ਪੂਰਾ ਵੇਖਿਆ ਜਾ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਪਿਤਾ ਨੂੰ ਪਿਛਲੇ ਅੰਦੋਲਨ ਦੇ ਵਿੱਚ ਗਵਾਇਆ ਸੀ, ਪਰ ਫਿਰ ਵੀ ਉਹ ਕਿਸਾਨੀ ਲਈ ਇਸ ਅੰਦੋਲਨ ਦੇ ਵਿੱਚ ਡਟੇ ਹੋਏ ਨੇ। ਉਹ ਕਹਿੰਦੇ ਨੇ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਇਸ ਅੰਦੋਲਨ ਨੂੰ ਜਿੱਤ ਕੇ ਜਾਵਾਂਗੇ। ਕੈਮਰਾਮੈਨ ਤਰੁਣ ਦੇ ਨਾਲ ਅੰਸ਼ ਚੱਡਾ, Punjab bulletin, Shambhu border.